ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੁਪਾਣਾ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ। ਮੁਕਤਸਰ ਤੋਂ ਮਲੋਟ ਵਾਲੀ ਸੜਕ ਦੇ ਉੱਤੇ ਰੁਪਾਣਾ ਪਿੰਡ ਆਉਂਦਾ ਹੈ ਤੇ ਇਸ ਪਿੰਡ ਦੇ ਵਿੱਚੋਂ ਇੱਕ ਸੜਕ ਮਹਾਂਬੱਧਰ ਪਿੰਡ ਵੱਲ ਨੂੰ ਜਾਂਦੀ ਹੈ। ਉਸ ਸੜਕ ਦੇ ਉੱਤੇ ਬਾਈ ਜੀ ਹੋਰਾਂ ਦਾ ਇੱਕ ਡੇਅਰੀ ਫਾਰਮ ਹੈ। ਇਹਨਾਂ ਦਾ ਇਹ ਪੁਰਾਣਾ ਡੇਅਰੀ ਫਾਰਮ ਹੈ, ਮਤਲਬ ਜੋ ਬਰੀਡ ਇਹਨਾਂ ਦੇ ਕੋਲ ਇਸ ਟਾਈਮ ਮੌਜੂਦ ਹੈ, ਇਹ ਸਾਰੀ ਪੁਰਾਣੀ ਹੋਮ ਬਰੀਡ ਹੈ। ਨਸਲ ਤੇ ਇਹਨਾਂ ਨੇ ਕੰਮ ਕੀਤਾ, ਦੁੱਧ ਦੇ ਉੱਤੇ ਕੰਮ ਕੀਤਾ, ਮਤਲਬ ਚੰਗੇ ਦੁੱਧ ਵਾਲੀਆਂ ਗਾਵਾਂ ਜਿਹੜੀਆਂ ਉਹ ਘਰ 'ਚ ਤਿਆਰ ਕੀਤੀਆਂ।
ਤਾਂ
ਸ਼ੈੱਡ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਪੁਰਾਣਾ ਸ਼ੈੱਡ ਹੈ ਤੇ ਇਧਰਲੇ ਪਾਸੇ ਨਾਲ ਵਧਾਉਣਾ ਸ਼ੁਰੂ ਕਰਤਾ ਬਾਈ ਹੋਰਾਂ ਨੇ, ਨਵਾਂ ਸ਼ੈੱਡ ਤਿਆਰ ਹੋ ਗਿਆ। ਬਰੀਡ ਦੀ ਜਿਹੜੀ ਮੈਂ ਗੱਲ ਕੀਤੀ ਸੀਗੀ, ਉਹ ਤੁਸੀਂ ਇਸ ਟਾਈਮ ਇਹ ਵਹਿੜਾਂ ਦੇਖੋ, ਸਾਰੀਆਂ ਪਹਿਲਣ ਵਹਿੜਾਂ ਜਿਹੜੀਆਂ ਦੁੱਧ ਤੇ ਆਈਆਂ। ਥੋੜੇ ਜਗ੍ਹਾ ਦੇ ਵਿੱਚ ਕਿਵੇਂ ਇੱਕ ਡੇਅਰੀ ਫਾਰਮ ਸਟਾਰਟ ਕਰਨਾ ਚਾਹੀਦਾ ਜਾਂ ਕਿਵੇਂ ਉਹਨੂੰ ਆਪਾਂ ਉਹਦਾ ਉਹਦੀ ਮੈਨੇਜਮੈਂਟ ਕਰ ਸਕਦੇ ਹਾਂ, ਤਾਂ ਬਾਈ ਨੇ ਵਧੀਆ ਤਰੀਕੇ ਨਾਲ ਇੱਥੇ ਪੋਰਸ਼ਨ ਬਣਾਏ ਹੋਏ ਆ। ਚਾਰ ਗਾਵਾਂ ਪਰਲੇ ਪਾਸੇ ਬੈਠਣਗੀਆਂ, ਚਾਰ ਹੀ ਉਰਲੇ ਪਾਸੇ, ਟੋਟਲ ਅੱਠ ਨਗ ਇਸ ਪੈਨ ਦੇ ਵਿੱਚ ਰੁਕ ਸਕਦੇ ਆ। ਸੱਤ ਬਾਈ ਦੇ ਇਸ ਟਾਈਮ ਮੌਜੂਦ ਹੈ। ਇਸੇ ਤਰ੍ਹਾਂ ਇਹ ਪੈਨ ਹੈ ਡਰਾਈ, ਤਾਜ਼ੀਆਂ ਸੂਈਆਂ ਜਾਂ ਜਿਹੜੀਆਂ ਮਿਡ ਲੈਕਟੇਸ਼ਨ ਦੇ ਵਿੱਚ ਆ ਜਾਂਦੀਆਂ, ਅੱਧ ਵਿਚਾਲੇ ਜੇ ਹੁੰਦੀਆਂ, ਉਹਨਾਂ ਵਾਸਤੇ ਵੀ ਵੱਖਰਾ ਪੈਨ ਬਾਈ ਹੋਰੀ ਬਣਾ ਸਕਦੇ ਆ। ਇਹ ਤਿੰਨ ਪੈਨ ਇਸ ਸਾਈਡ ਤੇ ਬਣੇ ਹੋਏ ਆ, ਬਾਕੀ ਹੀਫਰਾਂ ਵਾਸਤੇ ਦੂਜੀ ਜਗ੍ਹਾ ਹੈ। ਇਹ ਬੇਸਿਕ ਗੱਲਾਂ ਸੀ ਇਸ ਫਾਰਮ ਸੰਬੰਧੀ, ਜਿੱਦਾਂ ਬਾਈ ਨੇ ਇੱਥੇ ਪ੍ਰਬੰਧ ਤਿਆਰ ਕੀਤਾ। ਮੇਰੀ ਅੱਜ ਦੀ ਜਿਹੜੀ ਵਿਜ਼ਿਟ ਹੈ ਜਾਂ ਮੈਂ ਵੀਡੀਓ ਜਿਹੜੀ ਬਣਾਉਣੀ ਹੈ, ਉਹਦੇ 'ਚ ਤੁਹਾਨੂੰ ਇਹ ਵਹਿੜ ਦਿਖਾਉਣੀ ਹੈ। ਇਹਨਾਂ ਦੀ ਹੋਮ ਬਰੀਡ ਹੈ, ਵਿਕਾਊ ਹੈ। ਜੇ ਕੋਈ ਵੀਰ ਫਾਰਮ ਵਾਲਾ ਵੀਡੀਓ ਦੇਖ ਰਿਹਾ, ਨਵੀਂ ਸ਼ੁਰੂਆਤ ਹੈ, ਤਾਂ ਉਹਦੇ ਵਾਸਤੇ ਇੱਕ ਵਧੀਆ ਮੌਕਾ ਹੈ, ਕਿਉਂਕਿ ਕਈ ਪੀੜ੍ਹੀਆਂ ਦਾ ਰਿਕਾਰਡ ਬਾਈ ਕੋਲ ਹੈਗਾ ਤੇ ਉਹਦੇ ਵਿੱਚੋਂ ਇਹ ਵਹਿੜ ਤੁਹਾਨੂੰ ਦਿਖਾਉਣੀ ਹੈ। ਜੇ ਕੋਈ ਨਵਾਂ ਭਰਾ ਨਵੀਂ ਸ਼ੁਰੂਆਤ ਕਰਨੀ ਚਾਹੁੰਦਾ, ਨਵਾਂ ਬਲੱਡ ਉਹਨੇ ਖਰੀਦਣਾ ਹੈ, ਪਹਿਲਣ ਵਹਿੜ ਹੈ, ਬਾਕੀ ਡਿਟੇਲ ਬਾਈ ਤੋਂ ਪੁੱਛਾਂਗੇ, ਉਹਦੇ ਲਈ ਵੀ ਇਹ ਵਧੀਆ ਮੌਕਾ ਹੈਗਾ। ਆਓ ਡਿਟੇਲ ਪਹਿਲਾਂ ਪੁੱਛੀਏ, ਫਿਰ ਇਹ ਵਹਿੜ ਤੁਹਾਨੂੰ ਤੋਰ ਕੇ ਦਿਖਾਵਾਂਗੇ। ਮਿਲਦੇ ਹਾਂ ਪਹਿਲਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਿਓ ਜੀ ਆਪਣਾ।
ਕੋਮਲਪ੍ਰੀਤ ਸਿੰਘ ਜੀ।
ਕੋਮਲ ਬਾਈ, ਕਿੰਨਾ ਚਿਰ ਹੋ ਗਿਆ ਡੇਅਰੀ ਫਾਰਮ ਦਾ ਕੰਮ ਕਰਦੇ ਨੂੰ?
ਇਹ ਆਪਾਂ ਦੋ ਹਜ਼ਾਰ ਨੌ ਚ ਕੀਤਾ ਸੀਗਾ ਜੀ।
ਦੋ ਹਜ਼ਾਰ ਨੌ ਚ?
ਹਾਂਜੀ।
ਆਪਾਂ ਪੱਚੀ ਚ ਖੜੇ ਹਾਂ ਅੱਜ, ਸੋਲਾਂ ਸਾਲ ਹੋ ਗਏ ਆਪਾਂ ਨੂੰ।
ਹਾਂਜੀ।
ਹੁਣ ਤਾਂ ਫਿਰ ਖਰੀਦਣ ਦੀ ਲੋੜ ਤਾਂ ਪੈਂਦੀ ਨਹੀਂ ਹੋਣੀ ਵਹਿੜਾਂ?
ਨਹੀਂ, ਬਹੁਤ ਉਹ ਜਦੋਂ ਸ਼ੁਰੂ ਕੀਤਾ ਸੀ ਉਦੋਂ ਇੱਕ ਸੌ ਦੋ ਇੱਕ ਦੋ ਸਾਲ ਹੀ ਖਰੀਦੇ ਸੀ। ਉਸ ਤੋਂ ਬਾਅਦ ਕਦੇ ਵੀ ਆਪਾਂ ਐਨੀਮਲ ਖਰੀਦਿਆ ਨਹੀਂ ਜੀ।
ਅੱਛਾ, ਸ਼ੁਰੂਆਤ। ਠੀਕ ਹੈ, ਜਾਣੀ ਇਹ ਮੰਨ ਲਈਏ ਵੀ ਗਿਆਰਾਂ ਬਾਰਾਂ ਤੋਂ ਬਾਅਦ ਚ ਕੋਈ ਪਸ਼ੂ ਨਹੀਂ ਖਰੀਦਿਆ।
ਕੋਈ ਨਹੀਂ ਖਰੀਦਿਆ, ਹਾਂਜੀ।
ਇਹ ਸਾਰੀ ਫਿਰ ਹੋਮ ਬਰੀਡ ਆਪਦੇ ਕੋਲ ਤਿਆਰ ਹੋ ਰਹੀ?
ਹਾਂਜੀ, ਹੋਮ ਬਰੀਡ।
ਪ੍ਰੋਪਰ ਡਿਟੇਲ ਬਾਈ ਸਾਂਭਦੇ ਹੋਵੋਗੇ ਫਿਰ, ਸੀਮਨ ਡਿਟੇਲ ਜਿਹੜੀ ਸਾਰੀ।
ਸਾਰਾ ਆਪਣੇ ਕੋਲੇ ਸਾਰੀਆਂ ਹੁਣ ਤੱਕ ਦਾ ਜਿੰਨਾ ਵੀ ਸਾਰਾ ਰਿਕਾਰਡ ਮੌਜੂਦ ਹੈ।
ਅੱਛਾ, ਇਹ ਬੜੀਆਂ ਲਿਮਟਿਡ ਜੀਆਂ ਗਾਵਾਂ ਰੱਖਦੇ ਹੋ, ਫਿਰ ਇਹ ਲਿਮਟਿਡ ਕੰਮ ਹੈ, ਅੱਗੇ ਵਧਾਇਆ ਨਹੀਂ ਇਹਨੂੰ ਜ਼ਿਆਦਾ?
ਇਹ ਇਸ ਸਾਲ ਕੁਛ ਤਾਂ ਸੇਲ ਕਰਤੀਆਂ ਸੀ ਗਾਵਾਂ ਜੀ, ਤੇ ਉਂਝ ਰੱਖਦੇ ਵੀ ਅਸੀਂ ਇੰਨੇ ਕੋਈ ਜੀ ਪੱਚੀ ਪੱਚੀ ਕੁ ਐਨੀਮਲ ਦੁੱਧ ਤੇ ਰੱਖਦੇ ਜੀ।
ਹੂੰ ਠੀਕ ਹੈ, ਪੱਚੀ ਐਨੀਮਲ ਦੁੱਧ ਤੇ ਰੱਖਦੇ ਹੋ।
ਹਾਂਜੀ।
ਹੁਣ ਤੱਕ ਹਾਈਐਸਟ ਦੁੱਧ ਵਾਲੀ ਗਾਂ ਕਿੰਨੇ ਦੁੱਧ ਤੇ ਤਿਆਰ ਕੀਤੀ?
ਹੁਣ ਤੱਕ ਆਪਣੇ ਤੋਂ ਆਪਣੇ ਕੋਲ ਬਾਹਠ ਤਰੇਹਠ ਲੀਟਰ ਤੱਕ ਗਾਵਾਂ ਹੈਗੀਆਂ, ਹੁਣ ਵੀ ਜਿਹੜੀਆਂ ਮਿਲਕਿੰਗ ਤੇ ਚੱਲ ਰਹੀਆਂ।
ਇਸ ਟਾਈਮ ਵੀ ਬਾਹਠ ਤਰੇਹਠ ਕਿਲੋ ਤੇ ਚੱਲ ਰਹੀ ਹੈ।
ਹਾਂਜੀ ਹਾਂਜੀ।
ਪਹਿਲਣ ਵੈੜ ਜਿਵੇਂ ਐਸ ਪੈਣ ਦੇ ਵਿੱਚ ਮੈਂ ਬੈਕ ਸਾਈਡ ਤੇ ਜਿਹੜਾ ਮੇਰੇ ਪੈਣ ਹੈ ਉੱਤੇ
ਹਾਂ, ਪਹਿਲਣ ਦੇ ਵਿੱਚ ਲਗਭਗ ਹੀ ਸਾਰੀਆਂ ਜਿੰਨੀਆਂ ਵੀ ਆ, ਇਹ ਆਪਣੇ ਕੋਲ ਚਾਲੀ ਤੋਂ ਬਾਹਰ ਹੀ ਆ, ਬਿਆਲੀ ਤਰਤਾਲੀ ਤੱਕ ਜਿਹੜੀਆਂ ਹੈਗੀਆਂ ਵਧੀਆ।
ਬਿਆਲੀ ਤਰਤਾਲੀ ਤੱਕ ਜਿਹੜੀਆਂ ਇਸ ਸਾਈਡ ਤੇ ਫਿਰਦੀਆਂ ਇਹ ਹੈਗੀਆਂ।
ਹਾਂਜੀ ਹਾਂਜੀ
ਠੀਕ ਹੈ। ਸੋ ਇਹ ਦੱਸੋ, ਇਸ ਫਾਰਮ ਦੀ ਕਹਾਣੀ ਹੈ ਬਾਈ ਕੋਲ ਜਿਹੜੇ ਪਸ਼ੂ ਹੈਗੇ ਆ ਉਹਨਾਂ ਦੀ। ਜਿਹੜੀ ਅੱਜ ਇਹ ਵੈੜ ਆਪਾਂ ਵੇਚਣ ਲੱਗੇ ਹਾਂ, ਕਿੰਨਵਾਂ ਸੂਆ ਸੂੰਦੀ ਹੈ ਇਹ?
ਹਾਂਜੀ। ਇਹ ਫਸਟ ਟਾਈਮਰ ਹੈ ਜੀ।
ਫਸਟ ਟਾਈਮਰ ਹੈ।
ਹਾਂਜੀ।
ਦੰਦੋਂ ਕਿਵੇਂ ਬਾਈ ਇਹ?
ਇਹ ਦੋ ਦੰਦ ਹੋ ਗਈ ਹੈ ਜੀ।
ਦੋ ਦੰਦ ਹੋ ਗਈ ਹੈ।
ਹਾਂਜੀ।
ਮੇਰੇ ਖਿਆਲ ਚ ਅਜੇ ਹੋਣੀ ਦੰਦ ਤਾਂ ਤੋੜੇ ਤੁਸੀਂ ਦੱਸ ਰਹੇ।
ਇਹ ਦੰਦ ਹੁਣ ਹੀ ਤੋੜਿਆ ਜੀ। ਹਾਂਜੀ।
ਠੀਕ ਹੈ। ਕੀ ਡਿਟੇਲ ਹੈ ਬਾਈ ਸੀਮਨ ਦੀ ਡਿਟੇਲ?
ਇਹ ਆਪਣੇ ਕੋਲੇ ਇਹਦੇ ਇਹ ਹੈਗੀ ਹਨੀ ਬੀ ਦੀ ਵਰਲਡ ਵਾਈਡ ਦੇ ਜੀ।
ਆਪ ਹਨੀ ਬੀ ਦੀ ਹੈ।
ਇਹਦੀ ਮਾਂ ਅੱਗੇ ਸਟੋਕੀ ਦੀ ਹੈ ਜੀ।
ਠੀਕ ਹੈ।
ਸਟੋਕੀ ਤੋਂ ਅੱਗੇ ਕਰੈਂਕਟ ਦੀ, ਉਸ ਤੋਂ ਅੱਗੇ ਇੰਡੈਵਰ ਦੀ।
ਠੀਕ ਹੈ। ਠੀਕ ਹੈ। ਇਹ ਮਤਲਬ ਪਿਛਲੀਆਂ ਤਿੰਨ ਪੀੜ੍ਹੀਆਂ ਤੇ ਚੌਥੀ ਪੀੜ੍ਹੀ ਇਹ ਆਪ ਆ, ਇਹਦੇ ਅਰਮਾਡਾ ਲੱਗਾ, ਕਨਵੈਨਸ਼ਨਲ ਲੱਗਾ।
ਹਾਂਜੀ। ਅੱਗੇ ਇਹਦੇ ਰਮਾਡਾ ਲੱਗਿਆ ਜੀ। ਹਾਂਜੀ, ਕਨਵੈਨਸ਼ਨਲ ਲੱਗਿਆ ਰਮਾਡਾ। ਹਾਂਜੀ।
ਕਦੋਂ ਦਿਨ ਪੂਰੇ ਹੋਣਗੇ? ਨੌ ਮਹੀਨੇ, ਅੱਠ ਤਰੀਕ ਨੂੰ।
ਇਹਦੇ ਅੱਠ ਤਰੀਕ ਨੂੰ ਹੋ ਜਾਣੇ ਜੀ ਪੂਰੇ। ਹਾਂਜੀ।
ਅੱਛਾ, ਮਾਂ ਦੀ ਆਪਾਂ ਸਾਇਰ ਬਾਰੇ ਤਾਂ ਗੱਲ ਕਰ ਲਈ, ਮਦਰ ਮਿਲਕ ਰਿਕਾਰਡ ਦੀ ਗੱਲ ਕਰੀਏ ਤਾਂ ਉਹ ਕਿੰਨਾ ਹੈ?
ਮਾਂ ਆਪਣੇ ਕੋਲੇ ਹੈ ਜੀ, ਬੈਠੀ ਹੈ ਜੀ।
ਅੱਛਾ,
ਮਾਂ ਨੇ ਆਪਣਾ ਇਹਦੀ ਗਈ ਆ ਆਪਣੇ ਕੋਲੇ ਅਠਵੰਜਾ ਉਨਾਹਠ ਤੇ ਗਈ ਹੈ।
ਅਠਵੰਜਾ ਉਨਾਹਠ ਕਿਲੋ ਦੁੱਧ ਪੀਕ ਲੈਵਲ ਰਿਹਾ ਉਹਦਾ।
ਹਾਂਜੀ ਹਾਂਜੀ
ਠੀਕ ਹੈ। ਸੋ ਦੋਸਤੋ, ਮੈਂ ਥੋੜਾ ਕੈਮਰਾ ਮਾਰ ਕੇ ਤੁਹਾਨੂੰ ਦਿਖਾ ਦਿੰਦਾ। ਵੈਸੇ ਇਸ ਸਾਈਡ ਤੇ ਉਹ ਹਜੇ ਮੇਰੇ ਖਿਆਲ ਚੋਂ ਗੱਭਣ ਹੈ, ਥੋੜਾ ਟਾਈਮ ਲੈਂਦੀ ਹੈ ਸੂਣ ਚ।
ਹਾਂਜੀ।
ਥੋੜਾ ਦੇਖਿਓ ਤੁਸੀਂ, ਇਹ ਵੈੜ ਜਿਹੜੀ ਦੇਖ ਰਹੇ ਹੋ ਇਹ ਇਸ ਗਾਂ ਦੀ, ਇਸ ਵੈੜ ਦੀ ਮਾਂ ਹੈ। ਸੋ ਇਹਦਾ ਦੁੱਧ ਦਾ ਰਿਕਾਰਡ ਅਠਵੰਜਾ ਉਨਾਹਠ ਕਿਲੋ ਹੈ। ਪੀੜ੍ਹੀਆਂ ਪਿਛਲੀਆਂ ਜਿਹੜੀਆਂ ਬਾਈ ਕੋਲ ਸੰਭਾਲੀਆਂ ਵੀ ਉਹ ਸਾਰੀਆਂ ਦੀ ਡਿਟੇਲ ਤੁਹਾਨੂੰ ਦੱਸਤੀ ਹੈ। ਸਾਇਰ ਡਿਟੇਲ, ਸੀਮਨ ਦੀ ਡਿਟੇਲ ਮਿਲ ਗਈ ਹੈ। ਮੇਲਿਆਂ ਮੂਲਿਆਂ ਦਾ ਵੀ ਸ਼ੌਂਕ ਰੱਖਦੇ ਹੋ ਕਿ ਘੱਟ ਗਏ ਹੋ?
ਮੈਂ ਮੈਨ ਪਾਵਰ ਕਰਕੇ ਨਹੀਂ ਜਾ ਸਕਦਾ ਜੀ।
ਮੇਲਿਆਂ ਤੇ ਨਹੀਂ ਜਾ ਸਕਦੇ।
ਹਾਂਜੀ।
ਅੱਛਾ, ਵੈਸੇ ਜੇ ਆਪਾਂ ਇਸ ਵੈੜ ਨੂੰ ਦੇਖਦੇ ਹਾਂ ਬਾਈ, ਜਿਵੇਂ ਇਹਦਾ ਲੱਤਾਂ ਦੀ ਬਣਤਰ ਹੈ ਜਾਂ ਇਹਦਾ ਸਟਰਕਚਰ ਹੈ, ਵੈੜ ਤਾਂ ਵੈਸੇ
ਸ਼ੋਅ ਕੁਆਲਿਟੀ ਵੈੜ ਹੈ ਜੀ ਪੂਰੀ।
ਠੀਕ ਹੈ।
ਹਾਂਜੀ।
ਕੀ ਡਿਮਾਂਡ ਕਰਦੇ ਹੋ ਇਹਦੀ, ਰੇਟ ਕੀ ਰੱਖਦੇ ਹੋ?
ਇਹ ਆਪਾਂ ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਕਰਦੇ ਜੀ।
ਠੀਕ ਹੈ, ਤੋਰ ਕੇ ਦਿਖਾਈਏ ਬਈ ਆਪਾਂ। ਦੋਸਤੋ, ਗਾਂ ਦੀ ਬਾਡੀ ਬਣਤਰ ਦੇਖੋ। ਹੁਣ ਪਹਿਲਣ ਵੈੜ ਬਿਆਲੀ ਤਰਤਾਲੀ ਕਿਲੋ ਦੁੱਧ ਤੇ ਬਾਈ ਕੋਲ ਜਿਵੇਂ ਚੱਲਦੀਆਂ, ਤਾਂ ਇਹਨਾਂ ਗਾਵਾਂ ਤੋਂ ਹੀ ਇਹ ਆਸ ਕਰ ਸਕਦੇ ਹੁੰਦੇ, ਕਿਉਂਕਿ ਹਾਈਟ ਲੈਂਥ ਫੁੱਲ ਹੈ, ਨਾ ਤਾਂ ਇਹ ਮੋਟੀ ਹੈ ਵੈੜ ਤੇ ਨਾ ਇਹ ਲਿੱਸੀ ਹੈ। ਬੀ ਸੀ ਐਸ ਦੀ ਜੇ ਗੱਲ ਕਰੀਏ ਤਾਂ ਉਹ ਵੀ ਪ੍ਰੋਪਰ ਦਿੰਦਾ। ਸੰਭੀ ਚੰਗੀ ਤੇ ਪਸਲੀਆਂ ਫੇਰ ਵੀ ਪ੍ਰੋਪਰ ਦਿਸਦੀਆਂ, ਜਿੱਦਾਂ ਬਾਹਰ ਦੇ ਜੱਜ ਜਦੋਂ ਗੋਰੇ ਆਉਂਦੇ ਆ ਤਾਂ ਉਹ ਪਸਲੀਆਂ ਨੂੰ ਦੇਖਦੇ ਆ, ਤਾਂ ਉਹਦੇ ਨਾਲ ਹੀ ਇੱਕ ਪਸ਼ੂ ਜਿਹੜਾ ਉਹ ਮੇਲੇ ਜਿੱਤਦਾ। ਗਾਂ ਵੇਚਣੀ ਸੀ ਇਹ ਵੈੜ ਤਾਂ ਕੁਛ ਦਿਨ ਪਹਿਲਾਂ ਇਹਦੇ ਰੱਸਾ ਪਾਤਾ ਸੀਗਾ ਵੀ ਇਹ ਦਿੱਕਤ ਨਾ ਦੇਵੇ, ਜੇ ਕੋਈ ਭਰਾ ਕੰਪੀਟੀਸ਼ਨ 'ਚ ਪਾਉਣੀ ਚਾਹੁੰਦਾ ਉਹ ਆਪਦੀ ਸਮਝ ਨਾਲ ਖਰੀਦ ਲੂਗਾ, ਜੇ ਬੰਨ੍ਹ ਕੇ ਰੱਖਣਾ ਤਾਂ ਵੀ ਕੋਈ ਦਿੱਕਤ ਨਹੀਂ ਆਉਣੀ।
ਓਕੇ।
ਮੈਂ ਪਸਲੀਆਂ ਦੀ ਗੈਪ ਦੀ ਗੱਲ ਕੀਤੀ ਦੋਸਤੋ, ਇਧਰੋਂ ਤੁਸੀਂ ਇਸ ਸਾਈਡ ਤੋਂ ਵੀ ਦੇਖੋ ਕਿੰਨੀਆਂ ਸੋਹਣੀਆਂ ਦਿਸਦੀਆਂ, ਤਿੰਨ ਪਸਲੀਆਂ ਪ੍ਰੋਪਰ ਦਿਸ ਰਹੀਆਂ ਤੇ ਇਹਨਾਂ 'ਚ ਬਿੱਥੀ ਵੀ ਤੁਹਾਨੂੰ ਨਜ਼ਰ ਆਊਗੀ।
ਲੰਬਾਈ ਫੁੱਲ ਹੈ, ਉੱਤੋਂ ਬਿਲਕੁਲ ਸਿੱਧੀ ਸਟਰੇਟ ਤੁਹਾਨੂੰ ਨਜ਼ਰ ਆਊਗੀ। ਅਡਰ ਦੀ ਜੇ ਗੱਲ ਕਰੀਏ ਤਾਂ ਬਿਲਕੁਲ ਫਿਕਸ ਰੱਖਣਾ, ਹਜੇ ਇਹਦੇ ਦਿਨ ਪਏ ਆ ਸੂਣ ਦੇ ਵਿੱਚ, ਕੁਛ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ। ਸੀਮਨ ਦੀ ਡਿਟੇਲ ਤੁਹਾਨੂੰ ਦੱਸਤੀ ਦੱਸੋ, ਹਨੀ ਬੀ ਦੀ ਆਪ ਹੈ ਤੇ ਇਹਦੇ ਅਰਮਾਡਾ ਦਾ ਸੀਮਨ ਲੱਗਾ ਹੈ। ਸੋ ਇਹ ਵੈੜ ਫੋਰ ਸੇਲ ਹੈ, ਦੋ ਦੰਦ ਹੋ ਗਈ ਹੈ ਦੱਸੋ ਇਹ। ਸੋ ਇਹਦਾ ਤੁਸੀਂ ਢਾਂਚਾ ਫੇਰ ਦੇਖੋ, ਇਸ ਸਾਈਡ ਤੋਂ ਵੀ ਦੇਖੋਗੇ ਤੁਹਾਨੂੰ ਪਸਲੀਆਂ ਪ੍ਰੋਪਰ ਦਿਸਣਗੀਆਂ। ਬਹੁਤ ਸੋਹਣੀ ਵੈੜ ਇਹ। ਮਾਂ ਦਾ ਦੁੱਧ ਦਾ ਰਿਕਾਰਡ ਵੀ ਬੜਾ ਚੰਗਾ, ਅਠਵੰਜਾ ਉਣਾਹਠ ਕਿਲੋ ਦੁੱਧ ਤੇ ਚੱਲਦੀ ਹੈ। ਹੁਣ ਤਾਂ ਗੱਭਣ ਹੈ, ਸੂਣ ਵਾਲੀ ਹੈ, ਪਰ ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਇੰਨਾ ਰਿਹਾ। ਇਸ ਵੈੜ ਤੋਂ ਬਾਈ ਕੀ ਆਸ ਕਰਦੇ ਹੋ ਤੁਸੀਂ, ਕਿੰਨਾ ਕੁ ਦੁੱਧ ਪਾ ਦੂ ਚੰਗੀ ਸੇਵਾ?
ਇਹ ਜਿਹੜੇ ਜ- ਜੇ ਹੁਣ ਜਿਹੜੇ ਟਾਈਮ ਤੇ ਸੂਣੀ ਆ ਜੀ, ਇਹ ਦੂਸਰੀਆਂ ਨਾਲੋਂ ਅੱਪ ਕਰੂਗੀ, ਘਟਦੀ ਨਹੀਂ ਜੀ।
ਹੂੰ ਅੱਛਾ, ਦੂਜਿਆਂ ਨਾਲੋਂ ਵੱਧ ਦੇਣਾ ਚਾਹੀਦਾ, ਘਟਦੀ ਨਹੀਂ।
ਹਾਂਜੀ, ਪੰਤਾਲੀ ਤੋਂ ਪੰਤਾਲੀ ਪੰਤਾਲੀ ਲੀਟਰ ਦੀ ਆਪਾਂ ਨੂੰ ਪੂਰੀ ਉਮੀਦ ਹੈ ਜੀ।
ਅੱਛਾ, ਕਈ ਵਾਰ ਕੋਈ ਤੁਹਾਡਾ ਪੁਰਾਣਾ ਤਜਰਬਾ ਹੋ ਗਿਆ ਫਾਰਮ ਸੰਬੰਧੀ, ਜੇ ਕੋਈ ਨਵਾਂ ਭਰਾ ਫਾਰਮ ਦੀ ਸ਼ੁਰੂਆਤ ਕਰਦਾ ਹੈ, ਗਾਂ ਵੀ ਤੁਹਾਡੇ ਤੋਂ ਖਰੀਦ ਲੈਂਦਾ, ਬੇਸਿਕ ਜਾਣਕਾਰੀ ਦੀ ਲੋੜ ਹੁੰਦੀ ਹੈ, ਰਾਬਤਾ ਰੱਖ ਸਕਦਾ ਤੁਹਾਡੇ ਨਾਲ?
ਹਾਂਜੀ ਹਾਂਜੀ, ਬਿਲਕੁਲ ਜੀ, ਜਦੋਂ ਮਰਜ਼ੀ ਫੋਨ ਕਰੋ ਜੀ।
ਠੀਕ ਹੈ, ਤੋਰਿਓ ਹੋਰ ਅੱਗੇ ਬਾਈ। ਸੋ ਦੋਸਤੋ ਫੇਰ ਥੋੜੇ ਤੋਰਦੇ ਹਾਂ। ਜੇ ਕੋਈ ਨਵਾਂ ਵੀਰ ਵੀਡੀਓ ਦੇਖ ਰਿਹਾ ਤੇ ਗਾਵਾਂ ਦਾ ਫਾਰਮ ਖੋਲ੍ਹਣਾ ਚਾਹੁੰਦਾ ਤਾਂ ਇਦਾਂ ਦੇ ਵੀਰਾਂ ਨੂੰ ਜ਼ਰੂਰ ਮਿਲਿਆ ਕਰੋ, ਜਿਨ੍ਹਾਂ ਨੂੰ ਅੱਜ ਪੰਦਰਾਂ ਸੋਲਾਂ ਸਾਲ ਹੋ ਗਏ ਡੇਅਰੀ ਫਾਰਮ ਦਾ ਕੰਮ ਕਰਦਿਆਂ ਨੂੰ। ਇਹ ਡਾਕਟਰ ਹੁੰਦੇ ਆ ਪੂਰੇ ਇੱਕ ਤਰ੍ਹਾਂ ਦੇ, ਕਿਉਂਕਿ ਬੰਦਾ ਕੰਮ ਕਰਦਾ ਹੀ ਸਿੱਖਦਾ। ਸੋ ਇਹ ਵੈੜ ਫੋਰ ਸੇਲ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ। ਰੇਟ ਵੀਡੀਓ ਦੇ ਵਿੱਚ ਹੀ ਕਰਵਾਤਾ ਹੈ, ਕਿਉਂਕਿ ਕਿਸੇ ਭਰਾ ਨੂੰ ਇਹ ਹੁੰਦਾ ਵੀ ਮੁੱਲ ਪਤਾ ਲੱਗ ਜੇ ਤਾਂ ਖਰੀਦ ਸਕਦਾ ਹੁੰਦਾ। ਸੋ ਉਸ ਕਰਕੇ ਹੀ ਰੇਟ ਇਹਦਾ ਜਿਹੜਾ ਉਹ ਵੀਡੀਓ ਦੇ ਵਿੱਚ ਹੀ ਰੱਖਿਆ ਗਿਆ। ਚੰਗੀ ਵੈੜ ਹੈ। ਇਹ ਵੈੜਾਂ ਦੀ ਗੱਲ ਕੀਤੀ ਸੀ ਦੋਸਤੋ, ਤਾਂ ਤੁਸੀਂ ਦੇਖੋ ਸਾਹਮਣੇ ਇੱਕ ਵਾਈਟ ਵੈੜ ਖੜੀ ਹੈ। ਮੈਂ ਉਹ ਕਿਉਂਕਿ ਸਾਹਮਣੇ ਦਿਸਦੀ ਹੈ ਤਾਂ ਤੁਹਾਨੂੰ ਅਡਰ ਦਿਖਾ ਦਿਆਂ। ਦੁਪਹਿਰੇ ਵੀਡੀਓ ਬਣਾ ਰਹੇ ਹਾਂ, ਬਿਆਲੀ ਤਰਤਾਲੀ ਕਿਲੋ ਦੁੱਧ ਤੇ ਇਹ ਵੈੜਾਂ ਜਿਹੜੀਆਂ ਉਹ ਚੱਲਦੀਆਂ। ਇਹ ਤੁਸੀਂ ਵੈੜਾਂ ਦੇਖੋ ਬਾਈ ਦੀਆਂ, ਮੈਂ ਤੁਹਾਨੂੰ ਇੱਧਰਲੇ ਪਾਸੋਂ ਵੀ ਇੱਕ ਵੈੜ ਜਿਹੜੀ ਪਰਾਂ ਨੂੰ ਜਾ ਰਹੀ ਹੈ ਦਿਖਾਉਣਾ। ਅਡਰ ਦੀ ਬਣਾਵਟ ਦੇਖੋ, ਬਿਲਕੁਲ ਇਸ ਤਰ੍ਹਾਂ ਦਾ ਹੀ ਅਡਰ ਇਸ ਵੈੜ ਦਾ ਬਣਨਾ, ਕਿਉਂਕਿ ਫਿਕਸ ਦਿਸਦਾ ਹੁਣ ਵੀ। ਉਹ ਇਹ ਤੁਸੀਂ ਜਿਹੜੀਆਂ ਦੁੱਧ ਤੇ ਚੱਲ ਰਹੀਆਂ ਵੈੜਾਂ ਪਹਿਲੇ ਸੂਏ ਦੀਆਂ ਪਹਿਲਣ ਵੈੜਾਂ ਦੇਖ ਰਹੇ ਹੋ। ਆਪਾਂ ਵੀਡੀਓ ਅੱਜ ਬਣਾਉਣੀ ਸੀ ਜਿਹੜੀ ਉਹ ਇਸ ਵੈੜ ਦੀ ਸੀ, ਜਿਹੜੀ ਵਿਕਰੀ ਵਾਸਤੇ ਬਾਈ ਦੇ ਕੋਲ ਮੌਜੂਦ ਹੈ। ਥੋੜੀ ਹੋਰ ਅੱਗੇ ਨੂੰ ਤੋਰਿਓ ਬਾਈ, ਭਾਵੇਂ ਇੱਥੋਂ ਹੀ ਘੁਮਾ ਲਓ ਜਾਂ ਇੱਧਰ ਨੂੰ। ਉਹ ਦੇਖੋ,
ਵੈੜ ਦੀ ਜਿਹੜੀ ਰੰਪ ਵਿਡਥ ਹੈ ਜੀ, ਦੇਖੋ ਕਿੱਡੀ ਬਹੁਤ ਵਧੀਆ, ਚੜਾਈ ਪੂਰੀ ਹੈ ਜੀ, ਐਂਗਲ ਵੀ ਬਹੁਤ ਵਧੀਆ ਇਹਦਾ ਜੀ, ਸ਼ੋਅ ਕੁਆਲਿਟੀ ਵੈੜ ਪੂਰੀ ਜੀ।
ਹੂੰ ਸਹੀ, ਹੂੰ ਠੀਕ ਹੈ। ਹੂੰ ਸੋ ਦੋਸਤੋ ਚੌੜਾਈ ਬੈਕ ਸਾਈਡ ਤੋਂ ਤੁਸੀਂ ਦੇਖੋਗੇ ਢਾਂਚੇ ਦੀ ਕਾਫੀ ਚੰਗੀ ਹੈ, ਸੋਹਣਾ ਫੇਸ ਇਹਦਾ, ਚੰਗੇ ਕੱਦ ਕਾਠ ਦੀ, ਬਹੁਤ ਸੋਹਣੀ ਵੱਛੀ ਇਹ ਫੋਰ ਸੇਲ, ਪਹਿਲਾ ਸੂਆ ਸੂਗੀ। ਸੋ ਕੰਟੈਕਟ ਕਰ ਸਕਦੇ ਹੋ ਤੁਸੀਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।